ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ, ਮੈਂ ਨਹੀਂ ਨਹਾਉਣ ਦੇਣਾ ਵੀਡੀਓ ਆ। ਬਹੁਤ ਘੈਂਟ ਜੀ funny ਜੀ ਵੀਡੀਓ ਆ, ਪਿੰਡ ਦਾ ਰੇਡੀਓ ਵਾਲੇ ਵੀਰ ਜੀ ਹੋਣਾਂ ਨੇ ਬਣਾਈ ਆ। ਤੇ ਬੰਬੀ ਦੇ ਜਿਸ ਤਰ੍ਹਾਂ ਚ ਬੱਚਾ ਹੁੰਦਾ ਤੇ ਕੋਈ ਹੋਊਗਾ ਰੌਲਾ, ਤੇ ਆਪਾਂ ਰਲ ਮਿਲ ਕੇ ਵੀਡੀਓ ਵੇਖਦੇ ਆ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ। ਹੈਂ, ਤੁਰਿਆ ਆਉਂਦਾ ਮੁੰਡਾ।
ਓ ਹਾਂ, ਨਹਾਉਣ ਘੱਲਿਆ ਸੀ ਤੈਨੂੰ, ਨਹਾ ਕੇ ਨਹੀਂ ਆਇਆ?
ਉਹ ਨਹੀਂ ਨਹਾਉਣ ਨੂਣ ਦਿੰਦਾ।
ਆਹ।
ਉਹ ਕੌਣ ਨਹੀਂ ਨਹਾਉਣ ਦਿੰਦਾ?
ਉੱਥੇ ਭਾਇਆ ਇੱਕ ਉਹਨਾਂ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ? ਉਹ ਜਦੋਂ ਕੋਈ ਡੱਕੇ ਨਾ, ਉਦੋਂ ਨਹਾ ਕੇ ਆਈਦਾ ਹੁੰਦਾ ਸਗੋਂ।
ਨਹਾ ਕੇ ਆਇਆ ਹੁੰਦਾ।
ਆ ਗਿਆ ਮੂੰਹ ਚੁੱਕ ਕੇ, ਟੌਫੀਆਂ ਖਾਈ ਜਾਈਂ। ਤੈਨੂੰ ਮੈਂ ਨਹਾ ਕੇ ਵਿਖਾ ਕੇ ਆਉਣਾ ਕਿੱਦਾਂ ਨਹਾਈਦਾ ਵਾ।
ਟੌਫੀਆਂ।
ਤੂੰ ਵੀ ਨਾ ਜਾਈਂ, ਉਹਨੇ ਤੈਨੂੰ ਵੀ ਭਜਾ ਦੇਣਾ ਵਾ।
ਹੈਂ,
ਭਜਾ ਦੇਣਾ ਉਹ ਤੈਨੂੰ, ਮੈਂ ਕਿਹਾ ਤਰਲੇ ਲਊਗਾ, ਜਿੱਦਾਂ ਮਰਜ਼ੀ ਨਹਾ ਕੇ ਆਵਾਂ ਮੈਂ, ਵੇਖੀ ਨਹਾ ਕੇ ਆਉਂਦਾ।
ਉਹਦੀ ਕੀ ਮਜਾਲ ਹੈ। ਆਹੋ।
ਆ ਜਾ ਮੇਰੇ ਮਗਰ ਤੂੰ ਵੀ, ਮੈਂ ਜਾਣਾ ਨਾ ਜਰਾ, ਕੌਣ ਨਹੀਂ ਨਹਾਉਣ ਦਿੰਦਾ।
ਆਹ, ਮਗਰ ਮਗਰ ਆਇਆ।
ਜਾ। ਹੈਂ, ਇਹਦੇ ਤਾਲੇ ਬੜੇ ਲਾਏ ਆ, ਪਾਕਿਸਤਾਨ ਦਾ ਬਾਰਡਰ ਆ।
ਫਾਟਕ ਬੰਦ।
ਕੋਈ ਨਹੀਂ, ਅਸੀਂ ਇੱਧਰੋਂ ਦੀ ਲੰਘ ਜਾਂਗੇ ਫਿਰ।
ਆਹੋ, ਲੰਘ ਤੇ ਜਾਣਾ ਹੀ ਹੈ। ਜਾਂਦਾ ਸ਼ੇਰ ਵੇਖ ਬੁੱਕਦਾ।
ਓਏ ਹੁਣੇ ਤੇ ਇਹਦੇ ਮੁੰਡੇ ਨੂੰ ਭਜਾਇਆ ਸੀ, ਹੁਣ ਇਹ ਮੂੰਹ ਚੁੱਕੀ ਆਉਂਦਾ ਵਾ।
ਉਹ। ਹੂੰ।
ਇਹ ਕਿਤੇ ਸ਼ੀਸ਼ ਨਾਗ ਤੇ ਨਹੀਂ ਆ ਜਿਹੜਾ ਮੁੰਡੇ ਦਾ ਬਦਲਾ ਲੈਣ ਆਉਣ ਡਿਆ? ਉਹਦੇ ਮੈਂ ਦੱਸਦਾ। ਉਹ ਹਾਂ ਭਾਊ, ਕਿੱਧਰ?
ਉਹ ਮੈਂ ਤੇ ਇਹ ਪੁੱਛਣ ਆਇਆ ਵੀ ਮੁੰਡੇ ਨੂੰ ਭਜਾ ਤਾ।
ਆਹੋ।
ਮੁੰਡਾ ਤੇ ਦੁੱਧ ਲੈਣ ਆਇਆ ਹੋਣਾ, ਭਜਾਤਾ ਸੀ।
ਹਾਂ।
ਹੁਣ ਨੀ ਇੱਥੇ ਨਹਾਉਣ ਨੂਣ ਦੇਣਾ ਕਿਸੇ ਨੂੰ, ਹੁਣ ਜ਼ਿੰਮੇਵਾਰੀ ਮੇਰੀ ਆ।
ਆਹੋ।
ਉਹ ਨਹੀਂ ਨਹੀਂ, ਵੈਸੇ ਤੂੰ ਚੰਗਾ ਹੀ ਕੀਤਾ ਵਾ।
ਆਹੋ
ਹੈਂ, ਹੁਣ ਕਿਹੜਾ ਗਰਮੀ ਆ, ਹਾੜ ਸਾਉਣ ਦੇ ਚੱਲਣ ਡਿਆ ਵਾ।
ਹੂੰ।
ਕੋਈ ਪੋਹ ਮਾਘ ਹੋਵੇ ਤੇ ਕੋਈ ਗੱਲ ਵੀ ਹੁੰਦੀ ਆ।
ਅੱਛਾ।
ਬਿਲਕੁਲ।
ਨਿਆਣੇ ਤੇ ਨਹਾਈ ਜਾਂਦੇ, ਨਹਾਈ ਜਾਂਦੇ ਆ।
ਹਾਂ
ਜ਼ਿੰਮੇਵਾਰੀ ਤੈਨੂੰ ਦੇ ਕੇ ਗਏ ਆ?
ਹਾਂ, ਆਪਾਂ ਨੂੰ ਦੇ ਕੇ ਗਏ ਤੇ ਆਪਾਂ ਕਿੱਧਰ ਪੈਰ 'ਚ ਖਸਕਾਈ ਆਣ ਡੇਗਾ?
ਅੱਛਾ ਅੱਛਾ।
ਤੈਨੂੰ ਕਾਹਦੀ ਜ਼ਿੰਮੇਵਾਰੀ ਦੇ ਗਏ? ਉਹਦੇ ਬਾਹਰ ਆ ਸਾਰੇ ਜਣੇ।
ਤੇ ਫੇਰ ਕਿਹੜੀ ਗੱਲ ਆ, ਬਾਹਰ ਆ ਤੇ ਅਗਲੇ ਮੈਨੂੰ ਖਿਲਾਰ ਕੇ ਗਏ ਆ।
ਹੂੰ।
ਖਿਲਾਰ ਕੇ ਗਏ ਤੇ ਚੱਲ ਆਇਆ ਛਾਵੇਂ ਖਲੋ, ਫੇ ਧੁੱਪੇ ਕਾਹਲੀ ਖਲੋਤਾ ਵਾ? ਆ ਜਾ, ਸਾਨੂੰ ਵੀ ਜਾਣਦੇ ਹੀ ਆ।
ਓਏ ਆ ਜਾ ਤੇ ਠੀਕ ਆ।
ਦੱਸਦੀ ਇਹਨਾਂ ਨੂੰ ਕੰਤੂ ਭਾ
ਆਹ, ਫਾਰਮ
ਓਏ ਉਹ ਤੇ ਦੱਸ ਦੂੰ, ਤੂੰ ਕਿੱਧਰ ਤੁਰਿਆ
ਆਇਆ ਇਹ।
ਕੰਤੂ।
ਜਾਂਦਾ? ਇੱਥੇ ਬਹਿ ਇੱਥੇ।
ਉਹ ਮੈਂ ਕਿਹਾ ਮੈਂ ਪਾਣੀ ਵੇਖ ਲਾਂ ਮਾੜਾ ਜਿਹਾ।
ਓਏ ਉਧਰ ਸਬੀਲ ਵਾਲਾ ਨਹੀਂ ਆਉਣ ਡਿਆ, ਉਹੋ ਹੀ ਆ ਜਿਹੜਾ ਘਰਾਂ ਚ ਆਉਂਦਾ।
ਹੂੰ।
ਇੱਥੇ ਬਹਿ ਚੁੱਪ ਕਰਕੇ।
ਉਹ ਮੰਜਾ ਤੇ ਘਰ ਵੀ ਹੈਗਾ, ਮੈਂ ਮੰਜੇ ਤੋਂ ਹੀ ਉੱਠ ਕੇ ਆਇਆ ਵਾਂ।
ਸਹੀ ਹੈ।
ਫਿਰ
ਮੈਂ ਤੇ ਮਾੜਾ ਜਿਹਾ ਉਦਾਂ ਹਵਾ ਲੈਣੀ ਹੈ, ਇੱਧਰ ਹਵਾ ਵੀ ਨਹੀਂ ਲੈ ਸਕਦੇ ਮਾੜੀ ਮੋਟੀ?
ਹੂੰ।
ਇੱਧਰ ਤੇ ਏਸੀ ਚੱਲਣ ਡਿਆ ਨਾ, ਇੱਧਰ ਉਹ ਕਿੱਧਰ? ਇੱਧਰ ਸਾਰੀ ਖੁਦਾਈ ਇੱਕ ਤਰਫ ਤੇ ਜ਼ਿੰਮੇਵਾਰੀ ਇੱਕ ਤਰਫ। ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਆ, ਅਗਲਿਆਂ ਨੇ ਜ਼ਿੰਮੇਵਾਰੀ ਦਿੱਤੀ ਆ, ਮੈਂ ਨਹੀਂ ਨਹਾਉਣ ਦੇਣਾ।
ਹੂੰ, ਸਹੀ ਗੱਲ ਹੈ। ਅਗਲੇ।
ਉਹ ਮੈਂ ਵੇਖਣ ਹੀ ਚੱਲਿਆ ਮਾੜਾ ਜਿਹਾ ਕਿ ਤੈਨੂੰ ਪੈਰ ਖਿਲਾਰ ਗਏ ਆ ਵੀ ਤੂੰ ਹੀ ਫੈਸਲੇ ਕਰਨੇ ਆ ਵੀ ਐਨੂੰ ਜਾਣਾ ਤੇ ਐਨੂੰ ਜਾਣਾ ਵਾ।
ਹੂੰ।
ਮਾੜਾ ਜਿਹਾ ਮੈਨੂੰ ਜਾਣ ਤੇ ਦੇ, ਮੇਰਾ ਵੇਖ ਪਿੰਡਾ ਸੜਨ ਡਿਆ ਸਾਰਾ, ਕਿੱਡੀ ਦੂਰੋਂ ਮੈਂ ਆਇਆ ਤੁਰ ਕੇ, ਮੈਨੂੰ ਪੈਰ ਹੀ ਪਾ ਲੈਂਦੇ ਪਾਣੀ 'ਚ।
ਨਹਾ ਲੈਂਦੇ।
ਇਹ ਤੇ ਕੋਈ ਗੱਲ ਦਾ ਮੂੰਹ ਸਿਰ ਨਹੀਂ ਨਿਕਲਣ ਡਿਆ ਕਿ ਪਿੰਡਾ ਸੜਨ ਡਿਆ ਤੇ ਪੈਰ ਡਬੋ ਲੈਣ ਦੇ।
ਕੋਈ ਇੱਜ਼ਤ ਮਾਣ ਕਰੀਦਾ ਹੁੰਦਾ ਕਿਸੇ ਦਾ।
ਹੂੰ।
ਤੇਰਾ ਧਰਮ ਜੇ ਤੈਨੂੰ ਇਹ ਸਿਖਾਉਂਦਾ ਵਾ ਨਾ ਵੀ ਆਪ ਤਾਂ ਵੱਡਿਆਂ ਦੇ ਗਲ ਪਈਦਾ ਵਾ, ਇੱਜ਼ਤ ਨਹੀਂ ਕਰੀਦੀ ਉਹਨਾਂ ਦੀ, ਤੇ ਜਾ ਫੇਰ ਪੈ ਜਾ ਮੇਰੇ ਗਲ ਹੀ
ਹਾਂ
ਹਾਂ।
ਪੈ ਕੇ ਵੇਖ ਲਾ।
ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨਾ ਮੁੜਕਾ ਆਇਆ ਮੈਨੂੰ।
ਸੇਵਕਾ, ਇਹ ਕਿਤੇ ਤੈਨੂੰ ਮੂਰਖ ਤੇ ਨਹੀਂ ਬਣਾਈ ਜਾਣ ਡਿਆ?
ਓਹੋ,
ਇਹਨਾਂ ਥੋੜੀ ਸਖਤਾਈ ਵਰਤਦੇ ਆ।
ਇਹੋ ਗੱਲ ਆ ਕਿ।
ਓ ਭਾਊ, ਓਏ ਓਏ, ਓ ਤੈਨੂੰ ਮੈਂ ਰੋਕੀ ਜਾਣ ਡਿਆ, ਤੂੰ ਕਹਿੰਦਾ ਕਹਿੰਦਾ ਖਾਲ 'ਚ ਵੜ ਗਿਆ ਵਾ।
ਆਹੋ।
ਓ ਖਾ ਚੁੱਤਰ ਮਾਸਾ, ਤੈਨੂੰ ਠੰਡ ਪਵੇ, ਤਪਿਆ ਫਿਰਨਿਆ ਵਾ।
ਆ
ਉਹ ਠੰਡ ਤੇ ਹੁਣੇ ਪੈ ਜਾਣੀ ਸੀ, ਲੜਾਈ ਹੋ ਜਾਣੀ ਹੁਣੇ ਹੀ, ਛੱਬੀਆਂ ਦੇ ਪਰਚੇ ਬੰਨੇ ਸੀ।
ਆਹੋ।
ਤੇਰੇ ਵਰਗਾ ਬਾਅਦ ਕਹਿੰਦਾ ਹੁੰਦਾ ਕਿ ਮੈਂ ਪੈਸੇ ਲੈ ਕੇ ਫੈਸਲਾ ਕਰਨਾ।
ਓ
ਆਪਾਂ ਤੇ ਝੋਨਾ ਲਾ ਕੇ ਆਏ ਆ ਵੇਲੇ, ਦੁੱਕੀ ਨਹੀਂ ਆ ਕੋਲ। ਹੱਥ ਜੋੜ ਕੇ ਮਾਫੀ ਮੰਗ ਲੈਣੀ, ਆਪੇ ਕਰਾਉਂਦਾ ਫਿਰਦਾ ਏ ਪੱਟੀਆਂ। ਉਹ ਚੱਲ ਨਿਕਲ ਬਾਹਰ ਖਾਲ ਚੋਂ,
ਓ ਭਰਾਵਾ ਖਾਲ 'ਚ ਹੀ ਵੜ ਗਿਆ ਮੈਂ, ਕਿਹੜਾ ਬੱਚੇ 'ਚ ਵੜ ਗਿਆ, 2 ਮਿੰਟ ਖਲੋ ਲੈਂਦੇ ਹਾਂ।
ਆ ਬਾਹਰ ਆ।
ਚਬੱਚੇ 'ਚ ਮੈਂ ਵੜਨ ਵੀ ਨਹੀਂ ਦੇਣਾ।
ਹਾਂ।
ਆ ਕਈ ਵੇਖ ਲਾ,
ਉਹ ਪਰੇ ਲੈ ਜਾ ਇਹਨੂੰ, ਗੂੰ ਚੁੱਕਣੀ ਇਹਨੂੰ।
ਇਹ ਗੂੰ ਚੁੱਕਣੀ ਨਹੀਂ ਆ, ਬੰਦੇ ਵੀ ਚੁੱਕ ਦਿੰਦੀ ਆ। ਅਸੀਂ ਝੋਨਾ ਸੁੱਚਾ ਰੱਖਣਾ, ਤੂੰ ਚਪਲਾ ਲੈ ਕੇ ਵੜ ਗਿਆ ਖਾਲ 'ਚ।
ਇਹ ਝੂਠਾ ਆ ਗਿਆ ਚਵਲਾਂ ਨਾਲ।
ਆਹੋ ਝੂਠਾ ਹੋ ਗਿਆ, ਬਾਹਰ ਆ।
ਉਹ ਪਤਾ ਨਹੀਂ ਇਹ ਕਿੰਨੇ ਗੱਲ ਤੁਹਾਡੇ ਮਨ 'ਚ ਵਾੜੀ ਜੂਠ ਮੀਟ ਵਾਲੀ। ਕਦੀ ਤੁਸੀਂ ਗਲਾਸ ਸੁੱਚੇ ਰੱਖਣੇ ਆ, ਕਦੀ ਭਾਂਡੇ ਸੁੱਚੇ ਰੱਖਣੇ ਆ।
ਹਾਂ।
ਉਹ ਜੂਠ ਮੀਟ ਨਹੀਂ ਹੁੰਦੀ ਕੁਝ ਵੀ, ਬੰਦੇ ਦਾ ਮਨ ਹੀ ਜੂਠਾ ਹੁੰਦਾ ਵਾ, ਠੀਕ ਹੈ ਨਾ?
ਹੂੰ।
ਕਿਤੇ ਨਹੀਂ ਝੋਨਾ ਜੂਠਾ ਹੋ ਚੱਲਿਆ।
ਅੱਛਾ।
ਕੋਈ ਹੋਰ ਵਿਆਹ ਆ ਤੇ ਉਹ ਦੱਸ।
ਓਏ ਆਹੋ ਹੈਗਾ ਵਾ ਮੁੰਡਾ ਤੇਰਾ ਟੌਫੀਆਂ ਖਾਣ ਡਿਆ ਸੀ, ਉਹ ਕੋ ਮੈਂ ਇੱਕ ਟੌਫੀ ਮੰਗ ਲਈ, ਉਹਨੇ ਮੈਨੂੰ ਟੌਫੀ ਨਹੀਂ ਦਿੱਤੀ। ਮੈਂ ਫਿਰ ਭਜਾਇਆ, ਟੋਰ ਨਾ ਭਜਾਇਆ ਵਾ।
ਹਾਂ।
ਉਹ ਟੌਫੀ ਨਾ ਭਜਾਤਾ ਹੀ।
ਅੱਛਾ, ਟੌਫੀ
ਆਹੋ
ਉਹ ਘਰ ਮੇਰੇ ਨਾਲ ਚੱਲ, ਚੂਪਿਆਂ ਨਾਲ ਪੈਕਟ ਲਿਆ ਕੇ ਰੱਖਿਆ ਤੈਨੂੰ ਮੈਂ ਉੱਥੋਂ ਦੇਣਾ ਵਾ।
ਕਰਕੇ ਨੀ ਨਹਾਉਣ ਦਿੱਤਾ।
ਓਏ ਅਸੀਂ ਨੀ ਚੂਪਿਆਂ ਦੇ ਸ਼ੌਕੀਨ, ਉਹ ਵੀ ਟਾਈਮ ਹੀ ਹੁੰਦਾ ਕੋਈ। ਉਦੋਂ ਮੇਰਾ ਜੀ ਕਰਨ ਡਿਆ ਸੀ, ਮੰਗ ਲਈ।
ਉਹ ਚੱਲ ਕੋਈ ਨਹੀਂ, ਨਿਆਣਿਆਂ ਨਾਲ ਨਹੀਂ ਲੜੀ ਜਾਂਦਾ, ਕੋਈ ਗੱਲ ਨਹੀਂ ਆ।
ਆਹੋ।
ਉਹ ਗੁਰੂਆ ਵਾਧੂ ਟੌਫੀਆਂ ਤੇਰੇ ਲਈ ਸਾਡੇ ਕੋਲ।
ਤੂੰ ਬਾਹਰ ਨਿਕਲ।
ਉਹ ਭਰਾਵਾ ਦੱਸ, ਉੱਥੇ ਵੀ ਜਾ ਕੇ ਚਿੱਕੜ 'ਚ ਹੀ ਰਲਣਾ ਪਾਣੀ, ਫੇਰ ਕੀ ਹੋਗਾ ਜੇ ਮੈਂ ਮਾਸਾ ਪਿੰਡੇ ਪਾਣੀ ਪਾ ਲਊਂਗਾ ਤੇ?
ਆਹੋ।
ਉਹ ਕੀ ਪਤਾ ਤੇਰੇ ਪਿੱਤ ਨਹੀਂ ਨਿਕਲੀ, ਝੋਨੇ ਦੇ ਪਿੱਤ ਕਢਾਉਣੀ ਅਸੀਂ।
ਹੂੰ।
ਲੈ ਉਹ ਇਹਨੂੰ ਪਾਣੀ ਨਾ ਲਾਓ, ਇਹਨੂੰ ਟੀਕੇ ਲਾਓ।
ਕਿਉਂ ਟੀਕੇ ਲਾਓ ਇਹਨੂੰ, ਦੰਦਲਾਂ ਪੈਣ ਡੀਆਂ ਨੂੰ ਟੀਕੇ ਲਾਈਏ।
ਠੀਕ ਹੈ।
ਆਹੋ, ਉਹਦੀ ਦਵਾਈ ਦਵਾਈ ਜੀ ਪਾਉਂਦੇ ਹੁੰਦੇ, ਸਪਰੇਆਂ ਸਪਰੂਆਂ ਕਰੋ ਇਹਨੂੰ, ਜ਼ਹਿਰ ਦਓ ਲੋਕਾਂ ਨੂੰ।
ਹੁਣ ਤੈਨੂੰ ਜ਼ਹਿਰ ਲੱਗਦੇ ਆ, ਉਦੋਂ ਤੇ ਕੁੱਪ ਬਣਾ ਬਣਾ ਚੌਲ ਖਾਨਾ।
ਓ
ਉਹ ਜ਼ਹਿਰ ਹੀ ਲੱਗਣੇ ਆ, ਜਦੋਂ ਤੂੰ ਨਹਾਉਣ ਨਹੀਂ ਦੇਣ ਡਿਆ ਤੇ ਫਿਰ ਮੈਨੂੰ ਝੋਨਾ ਜ਼ਹਿਰ ਹੀ ਲੱਗਣਾ ਤੁਹਾਡਾ।
ਜ਼ਿੰਮੇਵਾਰੀ ਵੀ ਕੋਈ ਸ਼ੈ ਹੁੰਦੀ ਆ।
ਉਹ ਜ਼ਿੰਮੇਵਾਰੀ ਤੇ ਗੁਰੂਆ ਤੂੰ ਐ ਕਹਿੰਦਾ ਐਵੇਂ ਬਗਾਨੀ ਬੰਬੀ ਪੇ ਦੂਲਾ ਦਵਾਨਾ ਹੈ।
ਸਹੀ ਗੱਲ ਹੈ।
ਦਵਾਨਾ ਵਾ ਨਾ ਤੇ ਦਵਾਨਾ ਹੀ ਰਵੇ, ਤੂੰ ਬਾਹਰ ਆ।
ਓ ਯਾਰ ਮੜਿਆ ਵੇਖ ਕਿੱਡੀ ਸੋਹਣੀ ਬੰਬੀ ਬਣਾਈ ਇਹਨਾਂ ਨੇ।
ਨਿਕਲ ਬਾਹਰ।
ਹਾਂ
ਚੱਲ ਮੈਨੂੰ ਪੌੜੀਆਂ 'ਚ ਹੀ ਬਹਿ ਲੈਂਦੇ ਮੜਾ ਆ।
ਓਏ ਸਟੇਡੀਅਮ ਆ, ਤੈਨੂੰ ਪੌੜੀਆਂ 'ਚ ਬਿਠਾ ਦਾਂ ਕਿ ਤੂੰ ਚੌਗੇ ਛਿੱਕੇ ਵਿਖਾਉਣੇ ਐ।
ਓ ਵਾਹ।
ਉਹ ਮੈਂ ਭਰਾਵਾ ਕੀ ਚੌਕੇ ਸਿੱਕੇ ਵਿਖਾਉਣੇ ਆ, ਚੱਲ ਮਾੜਾ ਆ, ਕੋਈ ਨਹੀਂ ਆ ਵੇਖ ਲੈ।
ਓ ਯਾਰ ਪਿਛਾਂ, ਓ ਯਾਰ ਇੱਧਰ ਨਿਕਲ ਤੂੰ, ਇੱਧਰ ਭਲਵਾਨਾ।
ਉਹ ਮਾੜਾ ਆ ਗੁਰੂਆ, ਕੀ ਹੋ ਜਾਊਗਾ, ਵੇਖ ਕਿੰਨੀ ਠੰਡ ਪਈ ਆ ਇੱਥੇ ਚੜ ਕੇ ਹੈ।
ਆ ਕਿੱਧਰ ਆ ਧੱਕੇ ਨਾਲ।
ਕੰਤੂ ਆ ਜਾ, ਲੜਾਈ ਹੋ ਜਾਣੀ ਓ।
ਆਹਾ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਓਏ ਯਾਰ ਲੈ ਦੱਸ, ਵੇਖ ਲੈ ਤੂੰ ਫਿਰ ਉਹ ਗੱਲ ਹੀ ਕਰੀ ਜਾਂਦੇ ਆ, ਕੀ ਪੈ ਗਿਆ। ਉਹ ਚੱਲ ਮੈਨੂੰ ਇੱਥੇ ਬਹਿ ਲੈਂਦੇ ਮਾੜਾ ਆ।
ਓਏ ਆ ਮੰਜੀ ਤੇ ਬਹਿ, ਉੱਥੇ ਆ।
ਉਹ ਨਹੀਂ ਨਹੀਂ, ਵੇਖ ਲਾ ਵੇ ਪਾਣੀ ਦੇ ਲਾਗੇ ਮੈਨੂੰ ਬਹਿ ਲੈਂਦੇ ਮਾੜਾ ਆ।
ਮੈਂ ਨੀ ਨਹਾਉਣ ਨੂੰ ਦੇਣਾ,
ਹੂੰ।
ਉਹ ਯਾਰ ਵੇਖ ਲਾ, ਮਿੰਨਤ ਵਾਲੀ ਗੱਲ ਹੀ ਆ, ਵੇਖ ਲਾ ਤੈਨੂੰ ਖਿਲਾਰ ਕੇ ਗਏ ਆ ਨਾ।
ਚੱਲ ਇੱਧਰ। ਕੰਤੂਆ ਤਰਲੇ ਦੇਣਾ ਪਾ
ਵੇਖ ਲਾ ਮੈਂ ਵੀ ਤੈਨੂੰ 2 ਮਿੰਟ ਖਿਲਾਰਦਾ, ਉੱਥੇ ਖਲੋ ਜਾ ਕੇ ਵੇਖ ਲਾ, ਮੇਰੀ ਵੀ ਮੰਨ ਲਾ, ਜੇ ਉਹਨਾਂ ਦੀ ਮੰਨ ਲਈ ਤੂੰ ਤੇ ਮੇਰੀ ਵੀ ਮੰਨ ਲਾ, ਉੱਥੇ ਖਲੋ ਜਾ ਕੇ ਵੀਰ ਮੇਰਾ 2
ਕੰਚ।
ਇਹਨਾਂ।
ਮਿੰਟ।
ਬੱਲੇ ਤੇਰੇ, ਤੇਰੀ ਮੰਨ ਲਾ। ਉਧਰ ਆ, ਉਧਰ ਮੰਜੇ ਤੇ
ਹੂੰ।
ਉਹ ਬਹਿ ਲੈਂਦੇ, ਚੱਲ ਕੋਈ ਨਹੀਂ, ਕੋਈ ਨਹੀਂ ਚੱਲ। ਉਹ ਗੁਰੂਆ ਜੇ ਤੈਨੂੰ ਮੈਂ ਅੱਗੇ ਕਿਹਾ ਸੀ, ਜੇ ਤੇਰਾ ਧਰਮ ਸਿਖਾਉਂਦਾ ਕਿ ਵੱਡਿਆਂ ਦੀ ਇੱਜ਼ਤ ਨਹੀਂ ਕਰਨੀ ਤੇ ਫਿਰ ਮੈਨੂੰ ਕੋਈ ਨਹੀਂ, ਜਿੱਦਾਂ ਮਰਜ਼ੀ ਕਰ ਲਾ, ਮੈਂ ਬਹਿ ਚੱਲਿਆ ਈ।
ਤੂੰ ਚੱਲ ਬਹਿ ਜਾ, ਹੱਥ ਹੁੱਥ ਨਾ ਵਿੱਚ ਪਾ ਦੀ, ਪਾਣੀ ਜੂਠਾ ਨਾ ਕਰਦੀ।
ਬਹਿ ਗਿਆ ਧੱਕੇ ਨਾਲ।
ਮੈਂ ਲਾਗੇ ਬਹਿਣਾ ਭਰਾਵਾ, ਮੈਂ ਇਹਨੂੰ ਝੂਠਾ ਕੀ ਕਰਨਾ ਵਾ।
ਆਹੋ।
ਬਹਿ ਜਾ, ਕੋਈ ਨਹੀਂ ਆ।
ਵੈਸੇ ਨਾ ਸੇਵਕਾ, ਓਦਾਂ ਗੱਲ ਇੱਕ ਹੈਗੀ, ਬੰਬੀ ਤੁਹਾਡੀ ਉਹ ਆ, ਤੂੰ ਐਵੇਂ ਪ੍ਰਧਾਨ ਬਣ ਡਿਆ ਇੱਥੇ ਆ ਕੇ।
ਅਗਲਿਆਂ ਜ਼ਿੰਮੇਵਾਰੀ ਦਿੱਤੀ ਭਾਊ, ਤੂੰ ਵੀ ਸਿਆਣਾ ਵਾ, ਜ਼ਿੰਮੇਵਾਰੀ ਸਮਝਣੀ ਚਾਹੀਦੀ ਨਾ ਬੰਦੇ ਨੂੰ।
ਆਹ ਦੱਸ।
ਉਹ ਜ਼ਿੰਮੇਵਾਰੀ ਸਾਰੇ ਪਿੰਡ ਨੂੰ ਦਿੱਤੀ ਉਹਨਾਂ ਨੇ, ਪਿੰਡ ਦੇ ਬੰਦੇ ਇਹਦੇ ਗੁਰੂਆ, ਪਿੰਡ ਸਾਰਿਆਂ ਦਾ ਸਾਂਝਾ ਹੀ ਆ, ਫੇਰ ਕਿਹੜੀ ਗੱਲ ਆ?
ਬਿਲਕੁਲ।
ਪਿੰਡ ਦੇ ਬੰਦਿਆਂ ਤੋਂ ਨਹੀਂ ਕੋਈ ਗੱਲ ਹੁੰਦੀ, ਬਾਹਰ ਦਾ ਬੰਦਾ ਕੋਈ ਨਾ ਹੋਵੇ ਫੇਰ ਹੁੰਦੀ ਆ।
ਪਿੰਡ ਹੀ ਸਾਂਝਾ, ਮੋਟਰ ਨਹੀਂ ਸਾਂਝੀ ਉਹਨਾਂ ਦੀ ਕੱਲਿਆਂ ਦੀ ਤੇ ਮੇਰੀ ਆ ਬਸ।
ਉਹ ਚੱਲ ਮੋਟਰ ਤੇ ਤੁਹਾਡੀ ਆ, ਪਰ ਪਾਣੀ ਦੇ ਸਭ ਦਾ ਸਾਂਝਾ ਵਾ ਨਾ, ਉਹ ਤੇ ਰੱਬ ਨੇ ਇੱਕ ਵਾਰੀ ਪਾਇਆ ਹੋਣਾ ਥੱਲੇ,
ਆਹ ਫਾਰਮ।
ਹਾਂ,
ਇਸ ਕਰਕੇ ਉਹ ਤੇ ਸਾਰਿਆਂ ਦਾ ਹੱਕ ਆ। ਇਹ ਤੁਸੀਂ ਬੈ ਥੋੜਾ ਕਰਾਇਆ ਵਾ ਪਾਣੀ।
ਇਹ ਪਰ ਬੈ ਅੱਜ ਹੋ ਗਿਆ ਈ, ਭਾਊ ਖਲੋਤਾ ਨਾ ਆਵੇ, ਇਹਨੇ ਬੈ ਲੈ ਲਿਆ, ਜ਼ਿੰਮੇਵਾਰੀ ਦਿੱਤੀ ਆ।
ਚੰਗਾ ਤੂੰ ਜ਼ਿੰਮੇਵਾਰੀ ਚ ਕਦੀ ਤੂੰ ਆਨਾ ਮੈਨੂੰ ਖਿਲਾਰ ਕੇ ਗਿਆ, ਕਦੀ ਜ਼ਿੰਮੇਵਾਰੀ, ਮੈਨੂੰ ਤੇ ਤੇਰਾ ਨਹੀਂ ਸਮਝ ਲੱਗਣ ਦੀ।
ਹਾਂ,
ਵੇਖ ਪਾਣੀ, ਵੇਖ ਵੇਖ ਇੱਧਰ ਪਾਣੀ ਕਿੰਨਾ ਨਜ਼ਾਰੇ ਵਾਲਾ ਪਾਣੀ ਆ।
ਇੱਕੋ ਹੀ ਆ ਜ਼ਿੰਮੇਵਾਰੀ ਹਲਾਰ ਕੇ। ਓਏ ਬਾਹਰ ਕੱਢ, ਹੱਥ ਕਿਉਂ ਪਾਈ ਆ?
ਆਹ
ਆਹ ਵੇਖ ਕਿੰਨਾ ਠੰਡਾ ਵਾ, ਵੇਖ।
ਓਏ ਤੇਰਾ ਦਿਮਾਗ ਸਹੀ ਆ?
ਓਏ
ਤੂੰ ਤਰਾਹ ਕੱਢੀ ਜਾਂਦਾ, ਪਾਣੀ ਕਿੰਨਾ ਠੰਡਾ ਉੱਤੇ ਪਾਈ ਜਾਂਦਾ ਛਿੱਟੇ ਜੇ,
ਓ ਇੱਧਰ ਆ, ਜ਼ਿੰਮੇਵਾਰੀ ਦੇ ਕੇ ਗਏ ਆ ਗਾੜੀ ਤੇ ਤੈਨੂੰ ਤਾਜ ਮਹਿਲ ਦੀ ਜ਼ਿੰਮੇਵਾਰੀ ਦੇ ਗਏ ਆ।
ਆਹ
ਸਾਰੇ ਲੀੜੇ ਖਰਾਬ ਕਰਤੇ ਆ।
ਨਹਾਲਾ ਤੂੰ ਵੀ, ਵੇਖ ਪਾਣੀ ਕਿੰਨਾ ਠੰਡਾ ਵਾ।
ਹਾਂ।
ਆ ਵਿੱਚ ਜਾਣ ਦੀ ਆ ਲੈ, ਹੋਰ ਫੇਰ ਪਵਾ ਲਾ, ਠੰਡਾ ਹੋ ਨਾਲੇ ਮਾਸਾ।
ਓਏ ਉਹ ਹੱਥ ਬਾਹਰ ਕੱਢ ਯਾਰ ਤੂੰ ਹੱਥ। ਖਲੋ ਤੈਨੂੰ ਮੈਂ ਦੱਸਦਾ ਯਾਰ।
No, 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 no.
ਓਏ।
ਓਏ ਇਹੋ ਤੇ ਮੈਂ ਚਾਹਣਾ ਹਾਂ।
ਲਾ ਗਿਆ ਸਕੀਮ ਅਗਲਾ। ਹਾਂਜੀ, ਵੀਡੀਓ ਲਈ ਹੈ ਜੀ, ਤੁਸੀਂ ਵੇਖ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਤੇ ਵੀਡੀਓ funny ਹੀ ਘੈਂਟ ਹੀ, ਪਰ ਇੱਕ ਗੱਲ ਹੋਰ ਨੋਟ ਕਰਨ ਵਾਲੀ, ਫਾਰਮ ਬੜਾ ਘੈਂਟ ਬਣਾਇਆ ਨਾ ਜਿਹਨੇ ਬਣਾਇਆ, ਪੂਰੀਆਂ ਰੀਝਾਂ ਨਾਲ ਬਣਾਇਆ। ਤੇ ਠੀਕ ਆ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜਿਹੜੇ ਵੀਰ ਜੀ ਉਹਨਾਂ ਨੂੰ ਪਿਆਰ ਕਰਦੇ ਆ, ਤੇ ਪਿੰਡ ਦੇ ਰੇਡੀਓ ਵਾਲੇ ਵੀਰ ਜੀ ਹਨਾ, ਜਿਹੜੇ ਉਹਨਾਂ ਦੀ ਵੀਡੀਓ ਨੂੰ ਵੇਖਦੇ ਆ, ਪਿਆਰ ਕਰਦੇ ਆ, ਉਹਨਾਂ ਨੂੰ ਆਪਣੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।